ਵਿੱਤ ਮੰਤਰੀ ਸੀਤਾ ਰਮਨ ਵੱਲੋਂ ਕੀਤਾ ਗਿਆ ਸੱਤਵਾਂ ਬਜਟ ਪੇਸ਼, ਸ਼ਹਿਰ ਵਾਸੀਆਂ ਨੂੰ ਬਜਟ ਤੋਂ ਹੋਈ ਨਿਰਾਸ਼ਾ। ਦੇਖੋ ਫਗਵਾੜਾ ਦੇ ਦੁਕਾਨਦਾਰਾਂ ਨੇ ਬਜਟ ਨੂੰ ਲੈ ਕੇ ਕੀ ਕਿਹਾ। NDTV PUNJAB NEWS ਲਈ ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਹਾਂਜੀ ਸਰ, ਇੱਕ ਜਿਹੜਾ ਸੈਂਟਰ ਸਰਕਾਰ ਨੇ ਅੱਜ ਬਜਟ ਲਾਏ ਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਅੱਜ ਜਿਹੜਾ ਬਜਟ ਆ ਸੈਂਟਰਲ ਗਵਰਨਮੈਂਟ ਲੈ ਕੇ ਆਈ ਹੈ, ਉਹਦੇ ਵਿੱਚ ਕੁਝ ਚੇਂਜਸ ਹੋਏ ਆ। ਇਨਕਮ ਟੈਕਸ ਵਿੱਚ ਚੇਂਜਸ ਇੱਦਾਂ ਹੈਗੇ ਆ ਕਿ ਜਿਹੜੇ ਸੈਲਰੀਡ ਇੰਪਲੋਈਜ਼ ਹੁੰਦੇ ਆ, ਉਹਨਾਂ ਨੂੰ ਨਵੀਂ ਸਕੀਮ ਵਿੱਚ ਪੰਜਾਹ ਹਜ਼ਾਰ ਦੀ ਇੱਕ ਸਟੈਂਡਰਡ ਡਿਡਕਸ਼ਨ ਮਿਲਦੀ ਸੀਗੀ। ਉਹ ਹੁਣ ਸਟੈ- ਉਹ ਲਿਮਿਟ ਉਹਨਾਂ ਨੇ ਪੰਜਾਹ ਹਜ਼ਾਰ ਤੋਂ ਵਧਾ ਕੇ ਪਝੱਤਰ ਹਜ਼ਾਰ ਦੀ ਕਰ ਦਿੱਤੀ ਹੈ। ਅਤੇ ਪਾਰਟਨਰਸ਼ਿਪ ਫਰਮਸ ਲਈ ਇੱਕ ਮੇਜਰ ਚੇਂਜਸ ਆਇਆ ਹੈ ਕਿ ਪਾਰਟਨਰਸ਼ਿਪ ਫਰਮ ਜਿਹੜੀਆਂ ਹੁੰਦੀਆਂ, ਉਹ ਆਪਣੇ ਪਾਰਟਨਰ ਨੂੰ ਸੈਲਰੀ ਅਤੇ ਇੰਟਰਸਟ ਜਾਂ ਬੋਨਸ ਜਾਂ ਕਮਿਸ਼ਨ ਦਿੰਦੀਆਂ ਅਤੇ ਉਹ ਉਸ ਅਮਾਊਂਟ 'ਤੇ ਟੀ ਡੀ ਐਸ ਕੱਟਣਾ ਪਏਗਾ। ਹੁਣ ਜਿਹੜੀ ਵੀ ਪਾਰਟਨਰਸ਼ਿਪ ਫਰਮ ਆਪਣੇ ਪਾਰਟਨਰਸ ਨੂੰ ਸੈਲਰੀ, ਇੰਟਰਸਟ, ਬੋਨਸ ਦਿੰਦੀਆਂ ਅਤੇ ਵੀਹ ਹਜ਼ਾਰ ਤੋਂ ਜ਼ਿਆਦਾ ਜੇ ਅਮਾਊਂਟ ਹੈ ਤਾਂ ਦਸ ਪਰਸੈਂਟ ਟੀ ਡੀ ਐਸ ਲੱਗੇਗਾ ਉਹਦੇ 'ਤੇ। ਅਤੇ ਇਹਦੇ ਨਾਲ ਸਾਰੀਆਂ ਛੋਟੀਆਂ ਤੋਂ ਵੱਡੀਆਂ ਜਿਹੜੀ ਵੀ ਛੋ ਪਾਰਟਨਰਸ਼ਿਪ ਫਰਮਸ ਹੈਗੀਆਂ, ਸਾਰਿਆਂ ਨੂੰ ਟੈਨ ਨੰਬਰ ਲੈਣਾ ਪਏਗਾ ਅਤੇ ਟੀ ਡੀ ਐਸ ਦੀ ਕੰਪਲਾਇੰਸ ਕਰਨੀ ਪਏਗੀ।
ਸਰ, ਇਹ ਮਿਡਲ ਕਲਾਸ ਨੂੰ ਕਿੱਦਾਂ ਦਾ ਬਜਟ ਲੱਗ ਰਿਹਾ?
ਮਿਡਲ ਕਲਾਸ ਲਈ ਕੋਈ ਖਾਸ ਬੈਨੀਫਿਟ ਨਹੀਂ ਮਿਲਿਆ ਇਹਦੇ ਵਿੱਚ। ਕੋਈ ਟੈਕਸ ਦੇ ਜਿਹੜੇ ਇਨਕਮ ਟੈਕਸ ਦੇ ਰੇਟ ਹੈਗੇ ਆ, ਉਹ ਕੋਈ ਚੇਂਜ ਜ਼ਿਆਦਾ ਨਹੀਂ ਕੀਤੇ ਗਏ। ਨਿਊ ਸਕੀਮ ਵਿੱਚ ਥੋੜ੍ਹੇ ਜਿਹੇ ਬਦਲਾਵ ਕੀਤਾ ਗਿਆ ਟੈਕਸ ਰੇਟ ਵਿੱਚ ਅਤੇ ਪੁਰਾਣੀ ਸਕੀਮ ਵਿੱਚ ਕੋਈ ਚੇਂਜ ਨਹੀਂ ਕੀਤਾ ਗਿਆ। ਕੋਈ ਡਿਡਕਸ਼ਨ ਦਾ ਕੋਈ ਐਕਸਟਰਾ ਬੈਨੀਫਿਟ ਜਿਹੜਾ ਪਹਿਲਾਂ ਡੇਢ ਲੱਖ ਰੁਪਏ ਏਟੀ ਸੀ ਵਿੱਚ ਹੁੰਦਾ ਸੀ ਪੁਰਾਣੀ ਸਕੀਮ ਵਿੱਚ, ਕੋਈ ਉਹ ਵਧਾਇਆ ਨਹੀਂ ਗਿਆ ਅਤੇ ਹੋਰ ਕੋਈ ਮਿਡਲ ਕਲਾਸ ਲਈ ਕੋਈ ਖਾਸ ਬੈਨੀਫਿਟ ਨਹੀਂ ਹੈ ਇਹਦੇ ਵਿੱਚ। ਇਹ ਮੈਂ ਇਹ ਕਹਿਣਾ ਚਾਹਾਂਗਾ ਕਿ ਜੇ ਸ਼ੇਅਰ ਮਾਰਕੀਟ ਵਿੱਚ ਜਿਹੜੇ ਲੋਕ ਕੰਮ ਕਰਦੇ ਆ, ਉਹਨਾਂ ਲਈ ਟੈਕਸ ਥੋੜ੍ਹਾ ਵਧਾ ਦਿੱਤਾ ਗਿਆ ਹੈ। ਜਿਹੜੇ ਸ਼ੇਅਰ ਆਪਾਂ ਖਰੀਦ ਕੇ ਅਤੇ ਇੱਕ ਸਾਲ ਰੱਖ ਕੇ ਵੇਚਦੇ ਸੀਗੇ, ਲੌਂਗ ਟਰਮ ਜਿਹਦੇ ਕਿਹਾ ਜਾਂਦਾ ਸੀ ਉਹਨਾਂ ਨੂੰ, ਉਹਨਾਂ 'ਤੇ ਦਸ ਪਰਸੈਂਟ ਟੈਕਸ ਅੱਗੇ ਲੱਗਦਾ ਸੀਗਾ, ਉਹਨੂੰ ਵਧਾ ਕੇ ਸਾਢੇ ਬਾਰਾਂ ਪਰਸੈਂਟ ਕਰ ਦਿੱਤਾ ਗਿਆ। ਅਤੇ ਜਿਹੜੇ ਇੱਕ ਸਾਲ ਤੋਂ ਪਹਿਲਾਂ ਵੇਚ ਦਈਦੇ ਆ ਸ਼ੇਅਰ, ਅਤੇ ਉਹ ਉਹ ਸ਼ੋਰਟ ਟਰਮ ਕੈਪੀਟਲ ਗੇਨ 'ਤੇ ਲੱਗਦਾ ਸੀਗਾ ਅਤੇ ਉਹ ਉਹ ਰੇਟ ਹੁਣ ਪੰਦਰਾਂ ਪਰਸੈਂਟ ਤੋਂ ਵਧਾ ਕੇ ਵੀਹ ਪਰਸੈਂਟ ਕਰ ਦਿੱਤਾ ਗਿਆ।
ਸਰ, ਗੁੱਡ ਨੇਮ ਕੀ ਹੈ ਆਪਣਾ?
ਮੈਂ ਮੋਹਿਤ ਗਾਬਾ, ਸੀ ਏ।
ਹਾਂਜੀ ਸਰ, ਜਿਹੜਾ ਅੱਜ ਸੈਂਟਰ ਸਰਕਾਰ ਵੱਲੋਂ ਬਜਟ ਪਾਸ ਹੋਇਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਅ, ਮੇਰਾ ਇਹ ਮੰਨਣਾ ਹੈ ਕਿ ਜਿਹੜਾ ਕੇਂਦਰੀ ਵਿੱਤ ਮੰਤਰੀ ਨਿਰਮਲਾ ਸੀਤਾਰਮਨ ਨੇ ਬਜਟ ਪੇਸ਼ ਕੀਤਾ ਹੈ, ਉਸ ਦੇ ਵਿੱਚ ਹਰ ਰਾਜ ਦਾ ਧਿਆਨ ਨਹੀਂ ਦਿੱਤਾ ਗਿਆ। ਸਿਰਫ ਇੱਕ ਗੱਠਜੋੜ ਦੀ ਰਾਜਨੀਤੀ ਨੂੰ ਦੇਖਦਿਆਂ ਹੋਇਆਂ ਨਿਤਿਸ਼ ਕੁਮਾਰ ਨੂੰ ਖੁਸ਼ ਕਰਨ ਲਈ ਬਿਹਾਰ ਨੂੰ ਵੱਡਾ ਪੈਕੇਜ ਦਿੱਤਾ, ਆਂਧਰ ਪ੍ਰਦੇਸ਼ ਨੂੰ ਪੈਕੇਜ ਦਿੱਤਾ। ਪੰਜਾਬ ਜਿਹੜਾ ਕਿ ਬਹੁਤ ਇੱਕ ਅੱਛਾ ਮੰਨਿਆ ਜਾਣਾ ਸੂਬਾ ਹੈ ਔਰ ਖੇਤੀ ਪ੍ਰਧਾਨ ਹੈ ਔਰ ਪੂਰੇ ਦੇਸ਼ ਨੂੰ ਜਿਹੜਾ ਅਨਾਜ ਦਿੰਦਾ, ਉਸ ਨੂੰ ਕੋਈ ਵਿਸ਼ੇਸ਼ ਪੈਕੇਜ ਨਹੀਂ ਦਿੱਤਾ ਗਿਆ। ਉਸ ਦੇ ਨਾਲ ਨਾਲ ਜਿਹੜਾ ਮਿਡਲ ਮੈਨ ਨੇ ਬਹੁਤ ਸਾਰੀਆਂ ਆਸਾਂ ਲਗਾਈਆਂ ਸੀ, ਉਸ ਨੂੰ ਵੀ ਕੋਈ ਕੁਛ ਖਾਸ ਮਿਲਿਆ ਨਹੀਂ ਦਿਖਿਆ ਹੈਗਾ। ਇੱਕ ਛਲਾਵਾ ਹੀ ਆ ਜਿਹੜੀ ਇਨਕਮ ਟੈਕਸ ਦੀ ਥੋੜ੍ਹਾ ਬਹੁਤ ਬਦਲਾਵ ਕੀਤੇ ਆ, ਉਹਦੇ ਨਾਲ ਕੈਪੀਟਲ ਗੇਨ 'ਚ ਬਦਲਾਵ ਆਇਆ, ਲੌਂਗ ਟਰਮ ਦੇ ਵਿੱਚ, ਸ਼ੋਰਟ ਟਰਮ 'ਚ। ਉਹਦੇ ਨਾਲ ਇੱਕ ਆਮ ਵਿਅਕਤੀ ਨੂੰ ਕੋਈ ਖਾਸ ਫਾਇਦਾ ਨਹੀਂ ਹੋਣ ਵਾਲਾ।
ਕੁੱਲ ਮਿਲਾ ਕੇ ਬਜਟ ਜਿਹੜਾ ਹੈ ਕੋਈ ਵਧੀਆ ਬਜਟ ਨਹੀਂ ਕਿਹਾ ਜਾ ਸਕਦਾ। ਬਜਟ 'ਚ ਮੂਲਭੂਤ ਕੋਈ ਬਦਲਾਵ ਕੀਤੇ ਜਾਣੇ ਚਾਹੀਦੇ ਸੀ, ਨਹੀਂ ਕੀਤੇ ਗਏ।
ਜਿੱਦਾਂ ਤਿੰਨ ਲੱਖ ਦੀ ਬਜਟ ਮੱਕੀ ਕੀਤਾ ਇਹਨਾਂ ਨੇ, ਤਿੰਨ ਲੱਖ ਤੋਂ ਮੱਕੀ ਇਹ ਨਹੀਂ ਲੱਗਦਾ ਕਿ ਥੋੜ੍ਹਾ ਜਿਹਾ ਜ਼ਿਆਦਾ ਹੋਇਆ ਜਾਵੇ?
ਦੇਖੋ, ਜਿੰਨੀ ਜ਼ਿਆਦਾ ਰਫ਼ਤਾਰ ਨਾਲ ਮਹਿੰਗਾਈ ਵਧੀ ਆ, ਸਰਕਾਰ ਤਾਂ ਇਹ ਵਾਰ-ਵਾਰ ਕਹਿ ਰਹੀ ਹੈ ਮਹਿੰਗਾਈ ਨਹੀਂ ਵਧੀ। ਅੱਜ ਕੋਈ ਵੀ ਸਬਜ਼ੀ ਲੈਣ ਚੱਲ ਜਾਓ, ਜਿਹੜੀ ਕੋਈ ਨਾਮ ਨਹੀਂ ਖਾਂਦਾ, ਹਰੀਆਂ ਸਬਜ਼ੀਆਂ ਦਾ ਰਾਮ ਤੋਰੀ, ਘੀਆ ਵਗੈਰਾ ਅਸੀਂ ਕਹਿ ਦਿੰਦੇ ਹਾਂ, ਉਹ ਸੌ ਇੱਕ ਸੌ ਵੀਹ ਰੁਪਏ ਕਿੱਲੋ ਮਿਲਦੀ ਆ। ਆਲੂ, ਪਿਆਜ਼, ਟਮਾਟਰ, ਹਰ ਚੀਜ਼ ਮਹਿੰਗੀ ਆ। ਘਰ ਦੀ ਰਸੋਈ ਤਾਂ ਬਹੁਤ ਜ਼ਿਆਦਾ ਮਹਿੰਗੀ ਹੋ ਚੁੱਕੀ ਆ। ਉਸ ਦੇ ਵਿੱਚ ਸਰਕਾਰ ਨੇ ਕੋਈ ਇਹਨਾਂ ਚੀਜ਼ਾਂ ਵੱਲ ਧਿਆਨ ਨਹੀਂ ਨਾ ਦੇ ਕੇ ਇੱਕ ਗ੍ਰਹਿਣੀਆਂ ਲਈ ਵੀ ਮੁਸ਼ਕਲ ਖੜ੍ਹੀ ਕੀਤੀ ਆ ਕਿ ਆਪਣਾ ਕਿੱਦਾਂ ਘਰ ਦਾ ਉਹ ਖਰਚਾ ਚਲਾਉਣਾ, ਅਤੇ ਉਹਦੇ 'ਚ ਕੀ ਕਿਸੇ ਨੂੰ ਮਿਲਿਆ, ਕੁਛ ਨਜ਼ਰ ਨਹੀਂ ਆ ਰਿਹਾ।
ਤੁਹਾਨੂੰ ਇਹ ਕਿੱਦਾਂ ਦਾ ਲੱਗਦਾ ਬਜਟ?
ਇਹ ਬਜਟ ਕੋਈ ਬਹੁਤਾ ਵਧੀਆ ਬਜਟ ਨਹੀਂ ਗਿਣਿਆ ਜਾ ਸਕਦਾ ਕਿ ਆਮ ਵਿਅਕਤੀ ਨੂੰ ਕੁਛ ਨਹੀਂ ਪ੍ਰਾਪਤੀ ਹੋਈ, ਉਸ ਨੂੰ ਉੱਦਾਂ ਹੀ ਦੁਬਾਰਾ ਮਹਿੰਗਾਈ ਦੇ ਨਾਲ ਜੂਝਣਾ ਪੈਣਾ।
ਹਾਂਜੀ ਸਰ, ਜਿਹੜਾ ਅੱਜ ਸੈਂਟਰ ਸਰਕਾਰ ਨੇ ਇੱਕ ਬਜਟ ਪਾਸ ਕੀਤਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆਪਾਂ?
ਉਹਦੇ ਬਾਰੇ ਇਹ ਹੈ ਕਿ ਜਿਹੜੀ ਸੈਂਟਰ ਗੌਰਮੈਂਟ ਆ, ਅੱਜ ਬਜਟ ਦੇ ਵਿੱਚ ਹੈ ਕੁਛ ਨਹੀਂ, ਵੈਸੇ ਤਾਂ ਖਾਸ ਨਹੀਂ ਕੁਛ ਹੈਗਾ। ਉਹਨਾਂ ਨੇ ਕੀ ਕੀਤਾ ਕਿ ਜਿਹੜੀ ਵਿਸਾਖੀਆਂ ਸੀ ਦੋ, ਸਿਰਫ ਵਿਸਾਖੀਆਂ ਨੂੰ ਉਹਨਾਂ ਨੇ ਪੈਸਾ ਦਿੱਤਾ ਔਰ ਬਜਟ ਦਾ ਫਾਇਦਾ ਵੀ ਉਹਨਾਂ ਵਿਸਾਖੀਆਂ ਨੂੰ ਹੀ ਮਿਲਣਾ ਆ। ਤੇ ਜੋ ਸਾਡੇ ਪੰਜਾਬ ਨਾਲ ਵਿਤਕਰਾ ਕੀਤਾ, ਕਿਉਂਕਿ ਪੰਜਾਬ ਦੇ ਵਿੱਚ ਐਜੂਕੇਸ਼ਨ ਲਈ ਕੁਛ ਨਹੀਂ ਕਰ ਕੀਤਾ, ਕੋਈ ਐਜੂਕੇਸ਼ਨ ਦੇ ਬਜਟ ਨਹੀਂ ਪਾਸ ਕੀਤਾ, ਕੋਈ ਪੰਜਾਬ ਦੇ ਵਿੱਚ ਜੋ ਕਿ ਇੰਨੇ ਨਸ਼ਿਆਂ ਦੇ ਹਾਲਾਤ ਮਾੜੇ ਆ, ਉਹਨੂੰ ਕੰਟਰੋਲ ਕਰਨ ਲਈ ਕੁਛ ਨਹੀਂ ਕੀਤਾ। ਸਾਡਾ ਬਾਰਡਰ ਏਰੀਆ ਪੈਂਦਾ ਪੰਜਾਬ ਪਾਕਿਸਤਾਨ ਦੇ ਨਾਲ, ਅਕਸਰ ਉੱਥੋਂ ਡਰੋਨ ਆਉਂਦੇ ਆ। ਕੁਛ ਯਾਨੀ ਕਿ ਜਿਹੜੀ ਸਰਕਾਰ ਦੀ ਪਾਲਿਸੀ ਚਾਹੀਦੀ ਸੀ ਕਿ ਫਾਈਨੈਂਸ ਮਿਨਿਸਟਰ ਨੂੰ ਚਾ- ਦੇ ਜਿਹੜਾ ਫਾਈਨੈਂਸ ਦੇ ਅੰਦਰ ਆਉਂਦਾ ਸੀਗਾ, ਉਹ ਜੋ ਕਿ ਰੱਖਿਆ ਮੰਤਰਾਲੇ ਦੇ ਅੰਦਰ ਆਉਂਦਾ, ਉਹਦੇ ਲਈ ਬਜਟ ਚਾਹੀਦਾ ਸੀਗਾ ਸਾਨੂੰ ਪੰਜਾਬ ਦੇ ਲਈ, ਉਹ ਵੀ ਨਹੀਂ ਦਿੱਤਾ। ਸਾਡੇ ਪੰਜਾਬ ਦੇ ਆਪਾਂ ਜੇ ਗੱਲ ਕਰੀਏ, ਸਾਡੇ ਪੰਜਾਬ ਦੇ ਪੱਲੇ ਕੁਛ ਨਹੀਂ ਪਿਆ ਇਸ ਬਜਟ ਦੇ ਵਿੱਚ।
ਅਤੇ ਮਿਡਲ ਕਲਾਸ ਨੂੰ ਕੀ ਕਿੱਦਾਂ ਲੱਗ ਰਿਹਾ?
ਨਹੀਂ, ਮਿਡਲ ਕਲਾਸ ਤਾਂ ਦੇਖੋ ਜੀ ਹਮੇਸ਼ਾ ਹੀ ਇੱਕ ਆਪਣੇ ਦੇਸ਼ ਦੀ ਇੱਕ ਰੀੜ੍ਹ ਦੀ ਹੱਡੀ ਆ, ਲੇਕਿਨ ਇਹ ਸਰਕਾਰ ਨੇ ਉਹ ਰੀੜ੍ਹ ਦੀ ਹੱਡੀ ਨੂੰ ਹੀ ਕਮਜ਼ੋਰ ਕਰਨਾ ਹੀ ਸਿੱਖਿਆ ਆ। ਤੇ ਅੱਜ ਵੀ ਇਸ ਬਜਟ ਦੇ ਵਿੱਚ ਮਿਡਲ ਕਲਾਸ ਦੇ ਵਿੱਚ ਕੁਛ ਨਹੀਂ ਹੈਗਾ। ਹਾਂ, ਜਿਹੜਾ ਜਿਹੜਾ ਅਪਰ ਕਲਾਸ ਆ ਲੋਕ ਆ, ਅਮੀਰ ਲੋਕ ਆ, ਉਹਨਾਂ ਲਈ ਹੀ ਇਹ ਬਜਟ ਆ। ਪਹਿਲਾਂ ਵੀ ਅਡਾਨੀ ਅੰਬਾਨੀ ਲਈ ਬਜਟ ਸੀ ਤੇ ਹੁਣ ਵੀ ਉਹਨਾਂ ਲਈ ਬਜਟ ਹੈ।
ਜਿਹੜਾ ਸੈਂਟਰ ਸਰਕਾਰ ਨੇ ਇੱਕ ਬਜਟ ਪਾਸ ਕੀਤਾ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਮੈਡਮ?
ਉਹਦੇ ਬਾਰੇ ਬਸ ਉਹਨਾਂ ਨੇ ਇੱਕੋ ਚੰਗਾ ਕੰਮ ਕੀਤਾ ਕਿ ਜਿਹੜੇ ਅਸੀਂ ਸਟੱਡੀ ਲੋਨ ਲੈਣਾ ਜਾਂ ਕੁਛ ਵੀ ਲੋਨ ਲੈਣਾ ਸਟੱਡੀ ਰਿਲੇਟਿਡ, ਉਹਨਾਂ 'ਤੇ ਟੈਕਸ ਵਗੈਰਾ ਘੱਟ ਕੀਤਾ, ਇੰਟਰਸਟ ਘੱਟ ਕੀਤਾ, ਬਸ ਇਹੋ ਚੰਗਾ ਕੰਮ ਕੀਤਾ, ਬਾਕੀ ਹੋਰ ਕੋਈ ਵੀ ਨਹੀਂ।
ਅਤੇ ਮਿਡਲ ਕਲਾਸ ਨੂੰ ਕਿੱਦਾਂ ਤੁਸੀਂ ਦੇਖ ਰਹੇ ਹੋ?
ਉਹਨਾਂ ਨੂੰ ਬਸ ਇੱਕੋ ਲੋਨ ਵਾਲਾ ਹੀ ਫਾਇਦਾ ਹੋਇਆ, ਬਾਕੀ ਟੈਕਸ ਵਗੈਰਾ 'ਚ ਜਾਂ ਕੁਛ ਵੀ ਹੋਰ ਫਾਰਮਿੰਗ ਵਗੈਰਾ 'ਚ ਵੀ ਕੋਈ ਫਾਇਦਾ ਨਹੀਂ ਹੋਇਆ ਉਹਨਾਂ ਨੂੰ।
ਹਾਂਜੀ ਸਰ, ਜਿਹੜਾ ਅੱਜ ਸੈਂਟਰ ਸਰਕਾਰ ਨੇ ਇੱਕ ਬਜਟ ਪਾਸ ਕੀਤਾ ਵਾ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਸਰ?
ਸਾਰਿਆਂ ਨੂੰ ਭਰਾਵਾਂ ਨੂੰ ਮੇਰਾ ਜੈ ਸ਼੍ਰੀ ਰਾਮ।
ਅੱਜ ਬਜਟ ਸੈਂਟਰ ਸਰਕਾਰ ਨੇ ਪੇਸ਼ ਕੀਤਾ, ਪਰ ਜਿੱਥੇ ਤੱਕ ਮੈਂ ਦੇਖਿਆ ਬਜਟ ਨੂੰ, ਬਾਕੀ ਸੋਸ਼ਲ ਮੀਡੀਆ 'ਤੇ ਵੀ ਖਬਰਾਂ ਦੇਖੀਆਂ, ਬਜਟ ਇੰਨਾ ਕੋਈ ਜ਼ਿਆਦਾ ਵਧੀਆ ਨਹੀਂ ਲੱਗਾ, ਕਿਉਂਕਿ ਬਜਟ ਦੇ ਵਿੱਚ ਗਰੀਬ ਬੰਦੇ ਬਾਰੇ ਕੁਛ ਨਹੀਂ ਸੋਚਿਆ ਗਿਆ। ਇੱਕ ਬਜਟ ਹੁੰਦਾ, ਇੱਕ ਗਰੀਬ ਬੰਦਾ ਜਿਹੜਾ ਆਪਣਾ ਸੀਮਾ ਰੇਖਾ ਤੋਂ ਥੱਲੇ ਆਉਂਦਾ, ਉਹ ਇਹੀ ਚੀਜ਼ ਨੂੰ ਦੇਖਦਾ ਕਿ ਸਾਲ ਬਾਅਦ ਕੋਈ ਬਜਟ ਆਊਗਾ ਕਿ ਮੇਰੇ ਬਾਰੇ ਕੁਝ ਸੋਚਿਆ ਜਾਊਗਾ, ਪਰ ਉਹਦੇ ਬਾਰੇ ਕਿਸੇ ਵੀ ਬਜਟ ਦੇ ਵਿੱਚ ਕਦੀ ਵੀ ਸੋਚਿਆ ਨਹੀਂ ਜਾਂਦਾ ਹੈਗਾ।
ਹਾਂਜੀ ਸਰ, ਜਿਹੜਾ ਇੱਕ ਸੈਂਟਰ ਸਰਕਾਰ ਵੱਲੋਂ ਅੱਜ ਇੱਕ ਬਜਟ ਆਇਆ, ਕੀ ਕਹਿਣਾ ਚਾਹੁੰਦੇ ਹੋ ਉਸ ਬਾਰੇ?
ਬਜਟ ਜੋ ਲੋਕਾਂ ਦੇ ਵਿੱਚ ਸੁਣਨ ਚ ਨੂੰ ਮਿਲ ਰਿਹਾ ਵੀ ਇਸ ਬਜਟ ਬਜਟ ਦਾ ਕੋਈ ਬੈਨੀਫਿਟ ਨਹੀਂ ਹੋਣਾ। ਇਹਦੇ ਵਿੱਚ ਚਲੋ ਇੱਕ ਇੱਕ ਦੋ ਚੀਜ਼ਾਂ 'ਚ ਵਾਧਾ ਕੀਤਾ ਵੀ ਤਿੰਨ ਲੱਖ ਤੋਂ ਸੱਤ ਲੱਖ ਤੱਕ ਪੰਜ ਪਰਸੈਂਟ ਕਰਤਾ, ਸੱਤ ਲੱਖ ਤੋਂ ਦਸ ਲੱਖ ਤੱਕ ਦਸ ਪਰਸੈਂਟ ਕਰਤਾ, ਸੈਲਰੀ ਵਾਲਿਆਂ ਨੂੰ ਪੱਚੀ ਹਜ਼ਾਰ ਦੀ ਦੇਤੀ ਹੋਰ ਛੋਟ, ਤੇ ਕੈਪੀਟਲ ਗੇਨ ਵਾਲਿਆਂ ਦਾ ਨੁਕਸਾਨ ਕਰਤਾ। ਇਸ ਕਰਕੇ ਬਜਟ 'ਚ ਨਾ ਇਹਨਾਂ ਨੇ ਕੁਝ ਲਿਆ ਤੇ ਨਾ ਸਾਨੂੰ ਕੁਝ ਦਿੱਤਾ।
ਸਰ, ਮਿਡਲ ਕਲਾਸ ਨੂੰ ਕਿੱਦਾਂ ਦਾ ਲੱਗਾ ਇਹ ਬਜਟ?
ਦੇਖੋ, ਮਿਡਲ ਕਲਾਸ ਨੂੰ ਤਾਂ ਇਹ ਸ਼ੁਰੂ ਤੋਂ ਰੋਲੀ ਜਾਂਦੇ ਆ ਤੇ ਹੁਣ ਵੀ ਇਹਨਾਂ ਨੇ ਮਿਡਲ ਕਲਾਸ ਦਾ ਕੋਈ ਬਹੁਤਾ ਖਿਆਲ ਨਹੀਂ ਰੱਖਿਆ।
ਹਾਂਜੀ ਸਰ, ਜਿਹੜਾ ਸੈਂਟਰ ਸਰਕਾਰ ਵੱਲੋਂ ਅੱਜ ਬਜਟ ਪਾਸ ਕੀਤਾ ਗਿਆ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ?
ਮੈਂ ਸੁਰੇਸ਼ ਗੁਪਤਾ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਭੁੱਲਾ ਰਾਏ ਵਿਖੇ ਪੋਸਟਡ ਹਾਂ, ਬਤੌਰ ਪ੍ਰਿੰਸੀਪਲ ਕੰਮ ਕਰ ਰਿਹਾ। ਅੱਜ ਦਾ ਜਿਹੜਾ ਬਜਟ ਕੇਂਦਰ ਸਰਕਾਰ ਵੱਲੋਂ ਪੇਸ਼ ਕੀਤਾ ਗਿਆ ਹੈ, ਉਹਦੇ ਵਿੱਚ ਕੋਈ ਖਾਸ ਰਿਲੀਫ ਜਿਹੜਾ ਹੈ ਮਿਡਲ ਕਲਾਸ ਫੈਮਿਲੀ ਨੂੰ ਨਹੀਂ ਮਿਲੀ ਹੈ। ਥੋੜ੍ਹੀ ਜਿਹੀ ਉਹਨਾਂ ਨੇ ਸਟੈਂਡਰਡ ਡਿਡਕਸ਼ਨ ਵਿੱਚ ਪੰਜਾਹ ਹਜ਼ਾਰ ਤੋਂ ਵਧਾ ਕੇ ਪਝੱਤਰ ਹਜ਼ਾਰ ਰੁਪਏ ਕੀਤੀ ਹੈ ਔਰ ਨਿਊ ਰਜੀਮ 'ਚ ਕੁਝ ਸਲੈਬ ਰੇਟਸ ਚੇਂਜ ਹੈ, ਬਟ ਕੋਈ ਖਾਸ ਉਹਦੇ ਨਾਲ ਨਿਊ ਜਿਹੜੇ ਮਿਡਲ ਕਲਾਸ ਫੈਮਿਲੀ ਉਹਨਾਂ ਨੂੰ ਫੈਮਿਲੀ ਨੂੰ ਫਾਇਦਾ ਹੋਣ ਵਾਲਾ ਨਹੀਂ ਹੈ। ਅਤੇ ਜਿਹੜੇ ਓਲਡ ਰਜੀਮ ਸੀ, ਉਹਦੇ 'ਚ ਸਰਕਾਰ ਨੇ ਕੋਈ ਵੀ ਚੇਂਜ ਨਹੀਂ ਕੀਤੀ ਹੈ। ਅਤੇ ਮੈਂ ਸਰਕਾਰ ਤੋਂ ਇਹੀ ਮੰਗ ਕਰਦਾ ਕਿ ਟੈਕਸ ਸਲੈਬ ਦੇ ਰੇਟਸ ਜਿਹੜੇ ਹੈ, ਜਿੱਥੇ ਉਹਨਾਂ ਨੇ ਲਿਮਿਟ ਜਿਹੜੀ ਹੈ ਉਹ ਉਹ ਉਹਨੂੰ ਕੋਈ ਖਾਸ ਫਰਕ ਨਹੀਂ ਪਾਇਆ ਹੈ, ਅਤੇ ਇਸ ਕਰਕੇ ਤਿੰਨ ਲੱਖ ਤੱਕ ਹੀ ਇਹਨਾਂ ਨੇ ਜਿਹੜੀ ਟੈ ਇਨਕਮ ਟੈਕਸ ਨੂੰ ਫਰੀ ਕੀਤਾ ਇਨਕਮ ਨੂੰ, ਇਹ ਇਹਨੂੰ ਵਧਾ ਕੇ ਪੰਜ ਲੱਖ ਤੱਕ ਫਰੀ ਕੀਤਾ ਜਾਵੇ ਜਿਹੜੀ ਟੈਕਸ ਫਰੀ ਇਨਕਮ ਹੈ। ਔਰ ਟੈਕਸ ਸਲੈਬਸ ਰੇਟਸ ਜਿਹੜੇ ਹੈ, ਇਹਨਾਂ ਨੂੰ ਹੋਰ ਫਲੈਕਸੀਬਲ ਬਣਾ ਕੇ ਜਿਹੜਾ ਮਿਡਲ ਕਲਾਸ ਫੈਮਿਲੀ ਹੈ ਉਹਨਾਂ ਲਈ ਜੈਨੂਅਨ ਬਣਾਇਆ ਜਾਵੇ। Thank you.